ਬਲਾਚੌਰ ਦੇ ਨਾਲ ਲੱਗਦੇ ਪਿੰਡ ਸਜਾਵਲਪੁਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਨੇ ਪੀਰ ਬਾਬਾ ਝੰਗੇ ਸ਼ਾਹ ਜੀ ਦੇ ਦਰਬਾਰ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰ ਚੋਰ ਦਰਬਾਰ ਚੋਂ ਸ਼ਰਧਾਲੂਆਂ ਵੱਲੋਂ ਚੜਾਈਆਂ ਗਈਆਂ ਚਾਦਰਾਂ, ਇਨਵਰਟਰ ਸਣੇ ਬੈਟਰੀ, ਬਰਤਨ, ਗੋਲਕ ਚੋਂ ਪੈਸੇ ਤੇ ਹੋਰ ਵੀ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀ ਸੂਚਨਾ ਕਮੇਟੀ ਮੈਂਬਰਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਨਵਾਂ ਸ਼ਹਿਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਕੋਈ ਸੱਠ ਇਹ ਪੀਰ ਬਾਬਾ ਝੰਗੇ ਸ਼ਾਹ।
ਕਿਹਨਾਂ ਦੀ ਜਗ੍ਹਾ ਹੈ ਇਹ? ਤੇ ਕਿੰਨੇ ਕੁ ਦਾ ਨੁਕਸਾਨ ਹੈ ਜੀ ਇਹ?
ਨੁਕਸਾਨ ਘੱਟੋ ਘੱਟ ਸੱਤਰ ਕੁ ਹਜ਼ਾਰ ਦਾ ਤਾਂ ਹੈਗਾ ਹੀ ਹੈ।
ਕੀ ਕੀ ਲੈ ਗਏ ਜੀ ਉਹ?
ਇੱਥੋਂ ਆਪਣੇ ਇਨਵਰਟਰ ਲੈ ਗਏ ਆ ਅਤੇ ਸੌ ਦੇ ਲਗਭਗ ਚਾਦਰਾਂ ਹੈ, ਭਾਂਡੇ ਆ ਅਤੇ ਬਾਕੀ ਟਾਈਮ ਪੀਸ ਵਗੈਰਾ ਲੈ ਗਏ ਚੱਕ ਕੇ। ਕੋ ਕੋ ਪੈਸੇ ਸੀਗੇ, ਪੈਸੇ ਵੀ ਲੈ ਗਏ।
ਕੋਈ ਸੀਸੀਟੀਵੀ ਕੈਮਰਾ ਵੀ ਲੱਗਿਆ ਇੱਥੇ?
ਨਹੀਂ।
ਕੋਈ ਆਲੇ ਦੁਆਲੇ ਲੱਗਿਆ ਹੋਵੇ ਜਿੱਥੇ ਦੇਖਿਆ ਹੋਵੇ?
ਆਲੇ ਦੁਆਲੇ ਲੱਗੇ ਹੋਏ ਹੈਗੇ, ਚੱਲਦੇ ਨਹੀਂ ਜੀ, ਬੰਦ ਹੈ।
ਅਸੀਂ ਤੜਕੇ ਛੇ ਕੁ ਵਜੇ ਤੇ ਸਾਰੇ ਜਨਾਨੀਆਂ ਮੱਥਾ ਟੇਕਣ ਆਉਣੀਆਂ ਜੀ। ਠੀਕ ਹੈ, ਜਨਾਨੀਆਂ ਨੇ ਸਾਨੂੰ ਦੱਸਿਆ ਕਿ ਇੱਥੇ ਚੋਰੀ ਹੋ ਚੁੱਕੀ ਹੈ ਜੀ, ਕਿਉਂਕਿ ਅਸੀਂ ਕਦੇ ਵੀ ਇੱਥੇ ਅਸੀਂ ਰੋਜ਼ ਆਉਂਦੇ ਜਾਂਦੇ ਬਹੁਤ, ਜਾਣੀ ਕਿ ਤੜਕੇ ਤਿੰਨ ਵਜੇ ਵੀ ਸੰਗਤ ਇੱਥੇ ਆਉਂਦੀ ਜਾਂਦੀ ਹੈ ਜੀ। ਅਤੇ ਸਾਨੂੰ ਕੋਈ ਇੱਦਾਂ ਦਾ ਕੋਈ, ਸਾਡਾ ਮਜ਼ਾਰ ਸਾਰੀ ਖੁੱਲ੍ਹੀ ਰਹਿੰਦੀ ਹੈ ਜੀ ਇਹ। ਅਤੇ ਅੱਜ ਛੇ ਕੁ ਵਜੇ ਜਨਾਨੀਆਂ ਆਈਆਂ ਸੀਗੀਆਂ ਮੱਥਾ ਟੇਕਣ ਜੀ। ਉਹਨੀ ਫਿਰ ਸਾਨੂੰ ਦੱਸਿਆ ਕਿ ਇੱਥੇ ਜਿੰਦਾ ਤੋੜਿਆ ਵਾ ਜੀ ਅਤੇ ਵਿੱਚੋਂ ਅਲਮਾਰੀ ਵੀ ਖਾਲੀ ਹੈ ਅਤੇ ਇਨਵਰਟਰ ਵੀ ਹੈ ਨਹੀਂ ਅਤੇ ਕੁਛ ਥੋੜ੍ਹੇ ਜਿਹੇ ਭਾਂਡੇ ਵੀ ਸੀਗੇ ਜੀ ਇਹਦੇ ਵਿੱਚ ਅਤੇ ਵਿੱਚ ਕੁਛ ਪੈਸੇ ਵੀ ਸੀਗੇ ਜੀ। ਹਾਂਜੀ, ਉਹ ਨਾ ਫਿਰ ਸਾਨੂੰ ਦੱਸਿਆ, ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ ਸੀਗਾ ਜੀ। ਫਿਰ ਉਹ ਆ ਕੇ ਆਪਣੀ ਕਾਰਵਾਈ ਕਰਕੇ ਗਈ ਹੈ ਜੀ। ਹਾਂਜੀ।
ਇਹ ਇਕੱਲਾ ਇੱਕ ਜਗ੍ਹਾ ਨਿਸ਼ਾਨਾ ਬਣਾਇਆ ਪੋ- ਚੋਰਾਂ ਨੇ ਜਾਂ ਕਿਤੇ ਹੋਰ ਵੀ?
ਇੱਕੋ ਜਗ੍ਹਾ 'ਤੇ ਨਿਸ਼ਾਨਾ ਬਣਾਇਆ ਜੀ। ਹਾਂਜੀ।
ਇਹੀ ਬਣਾਇਆ ਜੀ।
ਪਹਿਲਾਂ ਵੀ ਕਦੇ ਪਿੰਡ ਵਿੱਚ ਪਹਿਲਾਂ ਚੋਰੀ ਹੋਈ ਹੈ?
ਨਹੀਂ ਭਾਅ ਜੀ, ਪਹਿਲਾਂ ਸਾਨੂੰ ਕਦੇ ਸੀਗਾ ਹੀ ਨਹੀਂ ਇੱਥੇ ਇੰਨਾ। ਹਾਂਜੀ, ਕਦੇ
ਇੱਥੇ
ਖੁੱਲ੍ਹੇ ਰਹਿੰਦੇ ਆ ਜਿੰਦਾ ਨਹੀਂ ਲਾਉਂਦੇ?
ਸਾਡੇ ਪਿੰਡ ਵਿੱਚ ਵੀ ਕਦੇ ਇੱਦਾਂ ਨਹੀਂ। ਹਾਂਜੀ।
ਜਿੰਦਾ ਲਾਉਂਦੇ ਨਹੀਂ ਰਾਤ ਨੂੰ? ਜਿੰਦਾ ਲੱਗਿਆ ਉਹ ਤੋੜਿਆ ਟੁੱਟਿਆ ਪਿਆ ਪਿਆ।
ਜਿੰਦਾ ਲਾਈਦਾ ਸੀਗੇ ਅਸੀਂ ਜੀ। ਹਾਂਜੀ।